ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਬੇਟੇ।
ਸਰ, ਤੁਹਾਡਾ ਨਾਮ?
ਰਾਜਵਿੰਦਰ ਸਿੰਘ ਖਾਲਸਾ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਨਿਹਾਲ ਸਿੰਘ ਵਾਲਾ ਜੀ।
ਹਾਂਜੀ। ਜੀ ਸਰ।
ਜੀ
ਸਰ, ਮੈਂ ਪੁੱਛਣਾ ਚਾਹੁੰਦੀ ਹਾਂ, ਅੱਜ ਦੀ VOTING ਦੇ ਵਿੱਚ ਤੁਹਾਡਾ ਰਿਐਕਸ਼ਨ ਕੀ ਰਿਹਾ? ਲੋਕ ਕਿੰਨਾ ਕੁ ਭਰਵਾਂ ਹੁੰਗਾਰਾ ਦੇ ਰਹੇ ਆ ਤੁਹਾਨੂੰ?
ਵੇਖੋ, ਗੱਲ ਇਹ ਹੈ ਕਿ ਮੈਂ ਹੁਣ ਤੱਕਰ ਤਕਰੀਬਨ ਨਿਹਾਲ ਸਿੰਘ ਵਾਲਾ ਹਲਕੇ ਦੇ ਪਝੱਤਰ ਪਰਸੈਂਟ ਜਿਹੜੇ ਪਿੰਡ ਹੈ ਸਾਡੇ ਜ਼ੋਨ ਹੈ, ਉਹ ਮੈਂ ਕੱਢਿਆ ਹੈ।
ਹਾਂਜੀ। ਜੀ ਸਰ। ਜੀ ਸਰ।
ਉਹਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਸਤੇ ਲੋਕਾਂ ਦੇ ਵਿੱਚ ਭਰਪੂਰ ਹੁੰਗਾਰਾ ਮਿਲ ਰਿਹਾ।
ਬਿਲਕੁਲ ਸਰ।
ਸਾਰੇ ਜਿਹੜੇ ਵੋਟਰ ਨੇ ਉਹ ਇਹ ਗੱਲ ਨੂੰ ਸਮਝ ਚੁੱਕੇ ਆ ਕਿ ਜੇ ਪੰਜਾਬ ਨੂੰ ਦੁਬਾਰਾ ਵਿਕਾਸ ਦੀਆਂ ਲੀਹਾਂ 'ਤੇ ਲੈ ਕੇ ਆਉਣਾ ਤਾਂ ਸਾਨੂੰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੀ ਲੋੜ ਹੈ।
ਜੀ ਸਰ। ਜੀ ਸਰ। ਬਿਲਕੁਲ ਸਰ।
ਤਾਂ ਇਹ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇ ਵਿੱਚ ਅੱਗੇ ਕਦੇ ਵੀ ਇੰਨਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਹੰਗਾਰਾ ਜਿਹੜਾ ਉਹ ਨਹੀਂ ਸੀ ਦੇਖਣ ਨੂੰ ਮਿਲਦਾ, ਅਤੇ ਪਰ ਐਤਕੀ ਲੋਕਾਂ 'ਚ ਜੋਸ਼ ਬਹੁਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਆ ਜੀ।
ਜੀ ਸਰ। ਬਿਲਕੁਲ ਜੀ ਸਰ।
ਹਾਂਜੀ,
ਤੇ ਸਰ, ਲੋਕ ਜਿਨ੍ਹਾਂ ਨੂੰ ਚੁਣ ਰਹੇ ਆ, ਉਹਨਾਂ ਨੂੰ ਉਮੀਦ ਹੈਗੀ ਆ ਕਿ ਕੋਈ ਸੁਧਾਰ ਲੈ ਕੇ ਆਉਣਗੇ?
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ। ਦੇਖੋ, ਤੁਸੀਂ ਇਤਿਹਾਸ ਦੇਖ ਲਓ, ਪਿਛਲਾ ਸਮਾਂ ਦੇਖ ਲਓ, ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਲ ਦੇ ਵਿੱਚ ਜਿੰਨੇ ਵੀ ਵਿਕਾਸ ਦੇ ਪੰਜਾਬ ਦੇ ਕੰਮ ਹੋਏ ਆ, ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਏ ਆ।
ਜੀ ਸਰ।
ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜੇ ਵੀ ਉਮੀਦਵਾਰ ਉਤਾਰਦਾ ਤੱਕੜੀ ਚੋਣ ਨਿਸ਼ਾਨ ਤੋਂ, ਤੇ ਉਹ ਉਮੀਦਵਾਰ ਲੋਕ ਸੇਵਾ ਨੂੰ ਸਮਰਪਿਤ ਹੀ ਹੁੰਦੇ ਨੇ।
ਜੀ ਸਰ।
ਉਹ ਉਹਨਾਂ ਦੇ ਵਿੱਚ ਕੰਮ, ਲੋਕਾਂ ਦੀ ਸੇਵਾ ਭਾਵਨਾ ਕਰਨ ਦੀ ਜਿਹੜੀ ਹੈਗੀ ਹੈ ਇੱਕ ਜਜ਼ਬਾ, ਉਹ ਸਾਰਿਆਂ ਦੇ ਵਿੱਚ ਹੁੰਦਾ।
ਜੀ ਸਰ।
ਇਸ ਕਰਕੇ ਉਹ ਲੋਕਾਂ ਨੂੰ ਸਮਰਪਿਤ ਹੋ ਕੇ ਕੰਮ ਕਰਨਗੇ, ਇਹ ਵਾਅਦਾ ਹੈ ਲੋਕਾਂ ਦੇ ਨਾਲ ਜੀ।
ਜੀ ਸਰ। ਪਰ ਸਰ, ਇਸ ਸਮੇਂ ਦਾ ਸਭ ਤੋਂ ਵੱਡਾ ਮੁੱਦਾ ਕੀ ਹੈ ਜਿਹਦੇ 'ਤੇ ਕੰਮ ਕਰਨ ਵਾਲਾ ਹੈ?
ਮੁੱਦੇ ਬਹੁਤ ਨੇ। ਵੈਸੇ ਇਲੈਕਸ਼ਨ ਜਿਹੜੇ ਨੇ ਇਹ ਪੰਚਾਇਤਾਂ ਦੇ ਨਾਲ ਪਿੰਡਾਂ ਦੀਆਂ ਇਕਾਈਆਂ ਤੱਕ ਦੇ ਇਲੈਕਸ਼ਨ ਨੇ। ਉਹਦੇ ਵਿੱਚ ਸਾਡੇ ਲਈ ਸਭ ਤੋਂ ਵੱਡਾ ਮੁੱਦਾ ਹੈ ਸਿਹਤ ਸਹੂਲਤਾਂ ਵਾਲੇ ਪਾਸੇ ਸਰਕਾਰ ਜਿਹੜੀ ਬਿਲਕੁਲ ਚੁੱਪ ਬੈਠੀ ਹੈ।
ਬਿਲਕੁਲ ਸਰ।
ਸਰਕਾਰ ਕੋਈ ਵੀ ਇਹੋ ਜਿਹਾ ਪ੍ਰਬੰਧ ਨਹੀਂ ਕਰ ਰਹੀ ਸਿਹਤ ਸਹੂਲਤਾਂ ਦਾ। ਸਗੋਂ ਸਾਡੇ ਜਿਹੜੇ ਡਾਕਟਰ ਨੇ, ਆਰ ਐਮ ਪੀ ਡਾਕਟਰਸ ਨੇ ਰਜਿਸਟਰਡ ਜਿਹੜੇ ਨੇ ਜਾਂ ਹੋਰ, ਇਹ ਸਗੋਂ ਪਿੰਡਾਂ ਦੇ ਵਿੱਚ ਬਿਹਤਰ, ਜਾਂ ਇਲੈਕਟ੍ਰੋ ਹੋਮੋਪੈਥੀ ਦੇ ਸਾਡੇ ਡਾਕਟਰ ਨੇ, ਇਹ ਪਿੰਡਾਂ ਦੇ ਵਿੱਚ ਬਿਹਤਰ ਲੋਕਾਂ ਦੀ ਸੇਵਾ ਕਰ ਰਹੇ ਨੇ।
ਜੀ ਸਰ।
ਜਿਹੜਾ ਕਿ ਸਰਕਾਰ ਨੂੰ ਚਾਹੀਦਾ ਕਿ ਸਿਵਲ ਹਸਪਤਾਲ ਖੋਲ੍ਹਣ, ਲੋਕਾਂ ਨੂੰ ਜਿਹੜੇ ਸਿਹਤ ਸਹੂਲਤਾਂ ਪਿੰਡ ਲੈਵਲ 'ਤੇ ਪਹੁੰਚਾਉਣ, ਬੁਨਿਆਦੀ ਸਹੂਲਤ ਹੈ ਲੋਕਾਂ ਦੀ।
ਜੀ ਸਰ। ਬਿਲਕੁਲ ਸਰ।
ਅਤੇ ਪਰ ਇਸ ਪਾਸੇ ਨੂੰ ਸਰਕਾਰ ਦਾ ਧਿਆਨ ਨਹੀਂ ਔਰ ਨਾ ਹੀ ਪੀਣ ਵਾਲੇ ਪਾਣੀ ਵੱਲ ਧਿਆਨ ਹੈ। ਇਨਫਰਾਸਟਰਕਚਰ ਜਿਹੜਾ ਬੁਰੀ ਤਰੀਕੇ ਦੇ ਨਾਲ ਸੜਕਾਂ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਦੀਆਂ ਪਿੰਡਾਂ 'ਚ ਬਣੀਆਂ, ਉਹ ਟੁੱਟ ਚੁੱਕੀਆਂ ਨੇ ਹੁਣ, ਕਿਉਂਕਿ ਉਸ ਤੋਂ ਬਾਅਦ ਦੀਆਂ ਸਰਕਾਰਾਂ ਨੇ, ਕਾਂਗਰਸ ਨੇ ਅਤੇ ਆਮ ਆਦਮੀ ਪਾਰਟੀ ਨੇ, ਕਿਸੇ ਨੇ ਵੀ ਉਹਨਾਂ ਸੜਕਾਂ ਨੂੰ ਦੁਬਾਰਾ ਨਹੀਂ ਬਣਾਇਆ, ਇੱਕ ਇੱਟ ਵੀ ਵਿਕਾਸ ਦੀ ਨਹੀਂ ਲਾਈ।
ਬਿਲਕੁਲ ਸਰ। ਜੀ ਸਰ।
ਇਸ ਤੋਂ ਇਲਾਵਾ ਬੱਚਿਆਂ ਦੀ ਪੜ੍ਹਾਈ ਵਾਸਤੇ ਜਿਹੜੇ ਸਕੂਲਾਂ ਦਾ ਚੰਗਾ ਪ੍ਰਬੰਧ ਜਿਹੜਾ ਉਹ ਕਰਨਾ, ਇਹ ਸਾਰੀਆਂ ਚੀਜ਼ਾਂ ਧਿਆਨ ਭਾਲਦੀਆਂ ਨੇ।
ਜੀ ਸਰ।
ਕਿ ਫਿਰ ਇਸ ਤੋਂ ਇਲਾਵਾ ਕਿ ਗਰੀਬ ਪਰਿਵਾਰਾਂ ਵਾਸਤੇ ਜਿਹੜੀਆਂ ਬੇਸਿਕ ਸਹੂਲਤਾਂ ਨੇ ਉਹਨਾਂ ਦਾ ਧਿਆਨ ਰੱਖਣਾ, ਇਹ ਪਿੰਡ ਲੈਵਲ ਦੇ ਕੰਮ ਨੇ ਜਿਹੜੇ ਕਿ ਤਿੰਨ ਜਿਹੜੇ ਸਾਡੇ ਥੰਮ ਨੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ, ਇਹ ਤਿੰਨਾਂ ਨੇ ਰਲ ਕੇ ਕਰਨੇ ਹੁੰਦੇ। ਸੋ ਇਹ ਚੋਣਾਂ ਜਿਹੜੀਆਂ ਨੇ ਪਿੰਡਾਂ ਦੇ ਵਿਕਾਸ ਵਾਸਤੇ ਵਿੱਚ ਅਹਿਮ ਰੋਲ ਅਦਾ ਕਰਨਗੀਆਂ ਜੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣਗੇ ਤਾਂ।
ਜੀ ਸਰ।
ਜੀ
ਪਰ ਸਰ, ਤੁਹਾਡੇ ਮੁਤਾਬਿਕ ਕੀ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਹੀ ਆਊਗੀ?
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਤੁਸੀਂ ਦੇਖੋ ਕਿ ਲੋਕ ਅੱਜ ਯਾਦ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਵੇਲੇ ਜਿਹੜੇ ਕੰਮ ਹੋਏ ਆ ਜਾਂ ਜਿਹੜੀਆਂ ਸਹੂਲਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਕਿਸਾਨਾਂ ਨੂੰ, ਗਰੀਬ ਮਜ਼ਦੂਰਾਂ ਨੂੰ, ਸਾਰੇ ਵਰਗਾਂ ਨੂੰ ਦਿੱਤੀਆਂ, ਉਹ ਉਸ ਤੋਂ ਬਾਅਦ ਕਿਸੇ ਨੇ ਵੀ ਨਹੀਂ ਦਿੱਤੀਆਂ। ਪੰਜ ਸਾਲ ਕੈਪਟਨ ਸਾਹਿਬ ਦੀ ਕਾਂਗਰਸ ਦੀ ਸਰਕਾਰ ਰਹੀ, ਕਿਸੇ ਨੇ ਵੀ ਉਹਨਾਂ ਨੇ ਕੁਝ ਵੀ ਨਹੀਂ ਦਿੱਤਾ। ਤੇ ਫਿਰ ਹੁਣ ਚਾਰ ਸਾਲ ਇਹਨਾਂ ਨੂੰ ਹੋ ਗਏ, ਇਹਨਾਂ ਨੇ ਝੂਠ ਦੇ ਨਾਂ ਤੇ, ਲਾਰਿਆਂ ਦੇ ਨਾਂ ਤੇ ਕੁਝ ਵੀ ਨਹੀਂ, ਇੱਕ ਵੀ ਨਹੀਂ ਇਹਨਾਂ ਨੇ ਕੋਈ ਕੰਮ ਇਹੋ ਜਿਹਾ ਦਿੱਤਾ, ਨਾ ਮੁਲਾਜ਼ਮਾਂ ਨੂੰ, ਨਾ ਹੀ ਇਹਨਾਂ ਨੇ ਨੌਜਵਾਨਾਂ ਨੂੰ। ਈਵਨ ਕਿ ਰੁਜ਼ਗਾਰ ਜਿਹੜੇ ਪੰਜਾਬ ਦੇ ਤੁਸੀਂ ਦੇਖਦੇ ਹੋ ਹਰਿਆਣੇ ਜਾ ਰਹੇ ਆ, ਠੀਕ ਹੈ ਜੀ। ਔਰ ਗਰੀਬਾਂ ਨੂੰ ਜਿਹੜੀ ਅਕਾਲੀ ਦਲ ਵੇਲੇ ਪੈਂਤੀ ਪੈਂਤੀ ਕਿਲੋ, ਚਾਲੀ ਚਾਲੀ ਕਿਲੋ ਕਣਕ ਮਿਲਦੀ ਸੀ, ਆਟਾ ਦਾਲ ਉਹਨਾਂ ਕੋਲੇ ਦਾਲ ਛੋਲੇ ਵਾਧੂ ਰਹਿੰਦੇ ਸੀ, ਉਹ ਸਾਰੇ ਹੁਣ ਕਿੱਧਰ ਗਏ? ਖਤਮ ਹੋ ਗਏ ਆ। ਪੀਲੇ ਕਾਰਡ ਬੰਦ ਕਰਦੇ, ਰਾਸ਼ਨ ਕਾਰਡ ਬੰਦ ਹੋ ਚੁੱਕੇ ਆ, ਕਿਸੇ ਦੀ ਕੋਈ ਸੁਣਵਾਈ ਨਹੀਂ, ਬਿਨਾਂ ਪੈਸੇ ਤੋਂ ਤੁਹਾਡਾ ਸਰਕਾਰੀ ਦਰਬਾਰੇ ਕੋਈ ਕੰਮ ਨਹੀਂ ਹੋ ਰਿਹਾ। ਸਭ ਤੋਂ ਵੱਧ ਜੇ ਮੈਂ ਸਮਝਦਾ ਕਿ ਕਰਪਸ਼ਨ ਜਿਹੜੀ ਅੱਜ ਦੀ ਡੇਟ ਦੇ ਵਿੱਚ ਉਹ ਅੱਜ ਦੀ ਸਰਕਾਰ ਦੇ ਵਿੱਚ ਹੈ। ਸੋ ਇਹ ਸਾਰਿਆਂ ਨੂੰ ਜੇ ਥੰਮ ਆਪਾਂ ਸਾਰਿਆਂ ਨੂੰ ਰੋਕਣਾ ਤਾਂ ਸਾਨੂੰ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਪਏਗਾ, ਔਰ ਖੇਤਰੀ ਪਾਰਟੀ ਵਚਨਬੱਧ ਹੈ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਲਈ।
ਬਹੁਤ ਵਧੀਆ ਗੱਲ ਹੈ। ਤੇ ਸਰ, ਮੇਰੇ ਇੱਕ ਸਵਾਲ ਹੋਰ ਹੈ ਕਿ ਪਿੱਛੇ ਜਿਹੇ ਆਪਣੇ ਹੜ੍ਹ ਆਏ ਸੀਗੇ ਤੇ ਆਮ ਆਦਮੀ ਪਾਰਟੀ ਨੇ ਮੁਆਵਜ਼ੇ ਦੇਣ ਦਾ, ਵੰਡਣ ਦਾ ਵਾਅਦਾ ਕੀਤਾ ਸੀ, ਕੀ ਉਹ ਆਪਣੇ ਵਾਅਦਿਆਂ ਤੇ ਖੜੀ ਹੈ?
ਆਮ ਆਦਮੀ ਪਾਰਟੀ ਦੀ ਗੱਲ ਨੂੰ ਹੁਣ ਲੋਕ ਸੀਰੀਅਸ ਨਹੀਂ ਲੈਂਦੇ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਨੇ ਆਪਣੇ ਪੰਜਾਬ ਦੇ, ਉਹਨਾਂ ਦਾ ਸਵੇਰੇ ਬਿਆਨ ਹੋਰ ਹੁੰਦਾ, ਦੁਪਹਿਰੇ ਹੋਰ ਹੁੰਦਾ, ਸ਼ਾਮ ਨੂੰ ਉਹਨਾਂ ਦਾ ਬਿਆਨ ਹੋਰ ਹੁੰਦਾ। ਪੰਜਾਬ ਵਾਸਤੇ ਬਿਲਕੁਲ ਹੀ ਉਹ ਸੰਜੀਦਾ ਨਹੀਂ ਹੈ, ਸੀਰੀਅਸ ਨਹੀਂ ਹੈਗੇ ਪੰਜਾਬ ਦੇ ਮਸਲਿਆਂ ਵਾਸਤੇ। ਇਸੇ ਕਰਕੇ ਪੰਜਾਬ ਦਾ ਪੈਸਾ, ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਵੇਚ ਕੇ ਉਹ ਦਿੱਲੀ ਵਾਲੇ ਪਾਸੇ ਨੂੰ ਜਾ ਰਹੀ ਹੈ। ਤੇ ਇਹ ਸਾਨੂੰ ਸਮਝਣਾ ਪਏਗਾ ਕਿ ਇਹ ਲਾਰਿਆਂ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਔਰ ਲੋਕ ਵੀ ਇਹ ਸਮਝ ਚੁੱਕੇ ਹੈ ਕਿ ਆਮ ਆਦਮੀ ਪਾਰਟੀ ਸਿਵਾਏ ਲਾਰਿਆਂ ਤੋਂ ਕੁਝ ਵੀ ਨਹੀਂ ਦੇ ਰਹੀ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹੜ੍ਹਾਂ ਦੇ ਦੌਰਾਨ ਜੋ ਰੋਲ ਅਦਾ ਕੀਤਾ ਪੰਜਾਬ ਦਾ ਪੁੱਤ ਬਣ ਕੇ, ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉੱਥੋਂ ਦੇ ਪ੍ਰਭਾਵਿਤ ਲੋਕਾਂ ਨੂੰ ਆਪਦੇ ਕੋਲੋਂ ਪੈਸੇ ਖਰਚ ਕਰਕੇ ਰਿਆਇਤਾਂ ਦਿੱਤੀਆਂ, ਉਹਨਾਂ ਦੇ ਦਾ ਖਿਆਲ ਰੱਖਿਆ। ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ।
ਬਹੁਤ ਵਧੀਆ ਗੱਲ ਹੈ ਸਰ, ਧੰਨਵਾਦ।
Thank you ਜੀ, thank you ਬਹੁਤ ਮਿਹਰਬਾਨੀ।
ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਬੀਬੀ।
ਹਾਂਜੀ ਸਰ, ਤੁਹਾਡਾ ਨਾਮ?
Gurmel Singh Sran, state executive B J P Punjab.
ਹਾਂਜੀ, ਤੇ ਸਰ, ਤੁਸੀਂ ਆਪਣੀ ਪਾਰਟੀ ਤੋਂ ਕੀ ਉਮੀਦ ਰੱਖਦੇ ਹੋ ਕਿ ਆਉਣ ਵਾਲੇ ਸਮੇਂ ਵਿੱਚ ਉਹ ਕੀ ਸੁਧਾਰ ਲੈ ਕੇ ਆਊਗੀ?
ਸਾਡੀ ਪਾਰਟੀ ਦਾ ਇਹ ਸਾਡਾ ਏਮ ਹੈ ਕਿ ਸਾਡੀ ਪਾਰਟੀ ਆਉਣ ਵਾਲੇ ਸਤਾਈ ਦੀ ਜਿਹੜੀ ਹੈ ਨਾ ਤਿਆਰੀ ਕਰ ਰਹੀ ਹੈ।
ਹਾਂਜੀ।
ਇਸ ਟਾਈਮ ਸਾਡੀ ਪਾਰਟੀ ਇੱਕ ਸੌ ਸਤਾਰਾਂ ਸੀਟਾਂ ਦੀ ਚੋਣ ਲੜ ਰਹੀ ਹੈ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ।
ਜੀ ਸਰ।
ਉਹਦਾ ਕਰਕੇ ਅਸੀਂ
ਜੀ।
ਸਤਾਰਾਂ ਇੱਕ ਸੌ ਸਤਾਰਾਂ ਸੀਟਾਂ ਤਿਆਰ ਕਰ ਰਹੇ ਹਾਂ।
ਠੀਕ ਹੈ ਸਰ।
ਹਾਂਜੀ।
ਤੇ ਸਰ, ਲੋਕਾਂ ਵੱਲੋਂ ਤੁਹਾਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਹੈ?
ਸਾਨੂੰ ਲੋਕਾਂ ਨੂੰ ਪੈਂਤੀ ਚਾਲੀ ਪਰਸੈਂਟ ਦਾ ਹੰਗਾਰਾ ਮਿਲ ਰਿਹਾ।
ਜੀ ਸਰ, ਤੇ ਹੁਣ ਤੱਕ ਪੈਂਤੀ ਚਾਲੀ ਪਰਸੈਂਟ ਜੋ ਵੋਟਾਂ ਪੈ ਚੁੱਕੀਆਂ ਨੇ ਤੁਹਾਨੂੰ?
ਨਹੀਂ, ਵੋਟਾਂ ਦਾ ਸਾਨੂੰ ਨਹੀਂ ਪਤਾ, ਜਾਣੀ ਸਾਨੂੰ ਲੋਕਾਂ ਦੀ ਜੋ ਆਵਾਜ਼ ਹੈ ਵਿਹੜਿਆਂ ਦੀ, ਸਾਨੂੰ ਲੋਕਾਂ ਤੋਂ ਅਨੁਭਵ ਹੋ ਰਿਹਾ ਵੀ ਸਾਨੂੰ ਪੈਂਤੀ ਚਾਲੀ ਪਰਸੈਂਟ ਵੋਟ ਮਿਲ ਰਹੀ ਹੈ।
ਜੀ ਬਿਲਕੁਲ ਮਿਲ। ਸਰ, ਤੁਹਾਨੂੰ ਕੀ ਲੱਗਦਾ ਇਸ ਵਾਰ ਪਾਰਟੀ ਜਿੱਤ ਜੂਗੀ, ਆ ਜੂਗੀ?
ਦੇਖੋ, ਜਿੱਤਣ ਨਹੀਂ, ਇਸ ਟਾਈਮ ਤਾਂ ਸਾਡੇ ਹਾਲਾਤ ਆ ਕਿਉਂਕਿ ਜਿਹੜੀ ਆਮ ਪਾਰਟੀ ਧੱਕਾ ਕਰ ਰਹੀ ਹੈ।
ਜੀ। ਬਿਲਕੁਲ ਸਰ।
ਦੇਖੋ, ਇਹਨਾਂ ਦੇ ਸਾਰੇ ਅਫੀਸਰ, ਸਾਰੀ ਸਰਕਾਰ ਮਸ਼ੀਨਰੀ ਇਹ ਵਰਤੋਂ ਕਰ ਰਹੇ ਆ।
ਜੀ।
ਅਸੀਂ ਦੇਖੋ, ਜਿਹੜੀਆਂ ਬੀਜੇਪੀ ਦੀਆਂ ਸੈਂਟਰ ਦੀਆਂ ਪਾਲਿਸੀਆਂ ਇਹ ਲਾਗੂ ਨਹੀਂ ਹੋਣ ਦਿੰਦੀ।
ਜੀ। ਬਿਲਕੁਲ ਸਰ।
ਗਰੀਬਾਂ ਦੀਆਂ ਜਿਹੜੀਆਂ ਅੱਠ ਨੌ ਪਾਲਿਸੀਆਂ ਹੀ ਹੈ ਆ, ਜਿਹੜੀਆਂ ਨੌਜਵਾਨ ਬੀਬੀਆਂ ਨੂੰ ਸਿਲਾਈ ਸਿਖਾਉਣੀ, ਫ੍ਰੀ ਮਸ਼ੀਨਾਂ ਦੇਣੀਆਂ, ਪੈਨਸ਼ਨਾਂ ਲਾਉਣੀਆਂ, ਪੰਜ ਲੱਖ ਦੇ ਕਾਰਡ ਬਣਾਉਣੇ, ਕੱਚੇ ਘਰਾਂ ਨੂੰ ਪੱਕੇ ਕਰਨਾ, ਛੱਤਾਂ ਵਾਸਤੇ ਪੈਸੇ ਦੇਣੇ, ਬਿਨਾਂ ਘਰਾਂ ਨੂੰ ਘਰ ਬਣਾ ਕੇ ਦੇਣੇ, ਇਹੋ ਜਿਹੀਆਂ ਅੱਠ ਨੌ ਸਕੀਮਾਂ ਮੋਦੀ ਦੀਆਂ ਪੰਜਾਬ ਲਈ ਲਾਗੂ ਕੀਤੀਆਂ।
ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਨਾਮ?
ਗੁਰਤੇਜ ਸਿੰਘ ਟਿੰਕੂ, ਧੂੜਕੋਟ ਕਲਾਂ ਜੀ।
ਹਾਂਜੀ, ਠੀਕ ਹੈ ਸਰ।
ਹਾਂਜੀ ਹਾਂਜੀ।
ਤੇ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਪਾਰਟੀ ਜੇਕਰ ਆ ਜਾਂਦੀ ਹੈ ਤਾਂ ਤੁਸੀਂ ਕੀ ਸੁਧਾਰ ਲੈ ਕੇ ਆਉਂਗੇ?
ਅਸੀਂ ਮੈਂ ਕਹਿੰਦਾ ਜੀ, ਆਉਣ ਵਾਲਾ ਸਮਾਂ ਦੱਸੇਗਾ ਤਾਂ ਵੀ ਕੀ ਹੁੰਦਾ ਬਣ ਬਣਾ ਰੱਖਦੇ ਸੀ।
ਜੀ ਸਰ।
ਹਾਂਜੀ, ਝਾੜੂ ਪਾਰਟੀ ਨੇ ਤਾਂ ਬਿਲਕੁਲ ਬੇਕਾਰ, ਨੇ ਤਾਂ ਕੁਛ ਕੀਤਾ ਹੀ ਨਹੀਂ, ਨਾ ਪਬਲਿਕ 'ਚ ਵਿਚਰੇ।
ਹਾਂਜੀ ਸਰ।
ਸਾਡੇ ਕੋਲੇ ਨਿਹਾਲ ਸਿੰਘ ਹਲਕੇ ਤੋਂ ਮਨਜੀਤ ਸਿੰਘ ਸਾਬਕਾ ਇਸ ਟਾਈਮ ਮੌਜੂਦਾ ਐਮ ਐਲ ਏ, ਬਿਲਕੁਲ ਪਹੁੰਚੀ ਨਹੀਂ ਸਾਡੇ ਤੱਕ, ਪਿੰਡ ਤੱਕ ਨਹੀਂ ਕਦੇ ਉਹਨੇ ਪਹੁੰਚੇਗੇ।
ਜੀ ਸਰ। ਜੀ ਸਰ। ਜੀ ਸਰ। ਜੀ।
ਅਤੇ ਪਰ ਅਸੀਂ ਇਹ ਕਹਿੰਦੇ ਹਾਂ ਵੀ ਇੱਕ ਵਾਰੀ ਸਾਡੀ ਸਰਕਾਰ ਆਏ ਸਹੀ ਅਤੇ ਅਸੀਂ ਕਰਕੇ ਦਿਖਾਵਾਂਗੇ ਵੀ ਕੀ ਹੁੰਦਾ ਹੈ।
ਜੀ ਸਰ। ਬਿਲਕੁਲ ਸਰ।
ਹਾਂਜੀ ਹਾਂਜੀ।
ਤੇ ਸਰ, ਲੋਕਾਂ ਵੱਲੋਂ ਤੁਹਾਨੂੰ ਕਿੰਨਾ ਕੁ ਹੁੰਗਾਰਾ ਮਿਲ?
ਲੋਕਾਂ ਵੱਲੋਂ ਬਹੁਤ ਵਧੀਆ ਸਹਿਯੋਗ ਸਾਨੂੰ ਮਿਲ ਰਿਹਾ।
ਜੀ ਸਰ।
ਸਾਨੂੰ ਹੁਣ ਤੋਂ ਹੀ ਪੱਕੀ ਉਮੀਦ ਹੋ ਗਈ ਕਿ ਸਾਡੀ ਸਰਕਾਰ ਪੱਕੀ ਆ, ਅਸੀਂ ਚੰਨੀ ਸਾਹਿਬ ਨੂੰ ਅੱਗੇ ਲਿਆਵਾਂਗੇ ਤੇ ਜ਼ਰੂਰ ਸਰਕਾਰ ਬਣੂਗੀ।
ਬਿਲਕੁਲ ਸਰ। ਬਿਲਕੁਲ ਸਰ। ਤੇ ਸਰ, ਤੁਸੀਂ ਕਦੋਂ ਤੋਂ ਮਿਹਨਤ ਆ- ਕਰਦੇ ਆ ਰਹੇ ਹੋ?
ਹਾਂਜੀ ਹਾਂਜੀ। ਹਾਂਜੀ, ਸਾਡੇ ਜੀ ਪਹਿਲਾਂ ਦਾਦਾ ਜੀ ਵੀ ਕਾਂਗਰਸੀ, ਚਾਚਾ ਜੀ, ਹੁਣ ਸਾਡੇ ਮ- ਮੰਮੀ ਡੈਡੀ ਸਾਰੇ ਕਾਂਗਰਸ ਪਾਰਟੀ ਨਾਲ ਜੁਆਇੰਟ ਆ। ਹੁਣ ਮੈਂ ਵੀ ਕਾਂਗਰਸ ਨਾਲ ਆ, ਜੋ ਤਨ ਮਨ ਧਨ ਨਾਲ ਪੂਰਾ ਮੈਂ ਕਹਿੰਦਾ ਜ਼ੋਰ ਲਾ ਕੇ ਕਹਿੰਦਾ ਮਤਲਬ ਕਰੀ ਸਪੋਰਟ ਕਰੀ।
ਜੀ ਸਰ। ਕਾਂਗਰਸ ਪਾਰਟੀ ਫਿਰ ਜਿੱਤੂਗੀ ਇਸ ਵਾਰ?
ਹਾਂਜੀ, ਬਿਲਕੁਲ ਜਿੱਤੂਗੀ, ਬਿਲਕੁਲ ਹੰਡਰਡ ਪਰਸੈਂਟ।
ਪੂਰੀ ਸਪੋਰਟ ਹੈ।
ਹਾਂਜੀ, ਹੰਡਰਡ ਪਰਸੈਂਟ ਜਿੱਤੂ। ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ, ਤੇ ਅਸੀਂ ਵੀ ਚਾਹਾਂਗੇ ਕਿ ਵੀ ਕਾਂਗਰਸ ਅੱਗੇ ਆਵੇ ਤੇ ਉਹ ਵੀ ਕੋਈ ਸੁਧਾਰ ਲੈ ਕੇ ਆਵੇ, ਕਿਉਂਕਿ ਲੋਕਾਂ ਨੂੰ ਵੀ ਕੋਈ ਉ- ਉਮੀਦ ਹੁੰਦੀ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਹਾਂਜੀ ਕਾਂਗਰਸ ਪਾਰਟੀ ਦੇ ਵੀ, ਜੇ ਕੋਈ ਕਰ ਸਕਦੀ ਹੈ ਕਾਂਗਰਸ ਪਾਰਟੀ ਕਰ ਸਕਦੀ ਹੈ।
ਹਾਂਜੀ। ਬਿਲਕੁਲ ਸਰ।
ਝਾੜੂ ਪਾਰਟੀ ਨੇ ਬਿਲਕੁਲ ਕਹਿਣ ਦਾ ਮਤਲਬ ਇਸ ਟਾਈਮ ਜਮਾਂ ਜ਼ੀਰੋ ਕਰਤੇ। ਪਬਲਿਕ ਨੂੰ ਨਾ ਇੱਕ ਵਿਸ਼ਵਾਸ ਜਿਹੜਾ ਸੀ ਨਾ ਬਹੁਤ ਵੱਡਾ ਸੀ ਇੱਥੇ, ਇਸ ਕਰਕੇ ਬਦਲਾ ਲਿਆਂਦਾ।
ਉਹ ਟੁੱਟ ਚੁੱਕਿਆ।
ਜਮਾਂ ਮੈਂ ਕਹਿੰਦਾ ਜ਼ੀਰੋ ਕਰਤਾ ਜੀ ਬਿਲਕੁਲ ਵੀ। ਇਹਨਾਂ ਤੇ ਉਮੀਦ ਜਿਹੜੀ ਸੀ ਨਾ ਜਮਾਂ ਪਾਣੀ ਫੇਰਤਾ ਇਹਨਾਂ ਦਾ।
ਬਿਲਕੁਲ ਸਰ।
ਇਸ ਟਾਈਮ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਪਤਾ ਲੱਗੂ ਕਿਵੇਂ ਪਿੰਡਾਂ 'ਚ ਵੜਦੇ, ਜਿਵੇਂ ਪਾਥੀਆਂ ਚੋਰੀ ਹੋਈਆਂ ਨਾ, ਇਹੀ ਪਾਥੀਆਂ ਇਹਨਾਂ ਦੇ ਸਿਰ 'ਚ ਪੈਣੀਆਂ।
ਬਿਲਕੁਲ ਸਰ।
ਹਾਂਜੀ ਹਾਂਜੀ।
ਤੇ ਤੁਹਾਨੂੰ ਕੀ ਲੱਗਦਾ, ਜਿੱਤ ਜੂ ਪਾਰਟੀ ਫਿਰ ਆਪਣੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜਿੱਤੂਗੀ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਸਰ, ਧੰਨਵਾਦ।
ਓਕੇ ਓਕੇ ਮੈਮ, ਸਤਿ ਸ਼੍ਰੀ ਅਕਾਲ।